Guru waheguru waheguru waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਇੱਕ ਨਾ ਆਪਾਂ ਨੂੰ ਭੈਣ ਜੀ ਨੇ ਸਵਾਲ ਕੀਤਾ ਸੀ, ਪਤਾ ਨਹੀਂ ਉਹ ਕਿਤੇ ਸੰਗਤ ਕਰਦੇ ਜਾਂ ਕਿਹੜੇ ਕਿਹੜੇ ਗੁਰਮੁਖਾਂ ਦੀ ਸੰਗਤ ਕਰਦੇ ਆ, ਪਰ ਉਹਨਾਂ ਨੇ ਆਪਣਾ ਉਹ ਸਵਾਲ ਆਪਾਂ ਨੂੰ ਪੁੱਟ ਕੀਤਾ। ਉਹ ਸੀਗਾ ਕਿ ਵਾਹਿਗੁਰੂ ਜੀ, ਮੇਰੇ ਸਵਾਲ ਦਾ ਜਵਾਬ ਜ਼ਰੂਰ ਦੇਣਾ ਕਿਰਪਾ ਕਰਕੇ। ਜਦੋਂ ਸੁਰਤ ਉੱਪਰ ਜਾਂਦੀ ਹੈ ਤਾਂ ਸਾਹ ਰੁਕ ਜਾਂਦਾ ਹੈ, ਆਵਾਜ਼ ਬਹੁਤ ਤੇਜ਼ ਹੋ ਜਾਂਦੀ ਹੈ, ਫਿਰ ਮੈਨੂੰ ਵਿੱਚ ਚੇਤਾ ਆ ਜਾਂਦਾ ਹੈ ਕਿ ਸਾਹ ਲੈਣਾ ਹੈ, ਸੁਰਤ ਨਾਲ ਹੀ ਥੱਲੇ ਆ ਜਾਂਦੀ ਆ। ਮੈਨੂੰ ਡਰ ਲੱਗਦਾ ਹੈ ਕਿ ਮੈਂ ਮਰ ਚੱਲੀ ਹਾਂ। ਵਾਹਿਗੁਰੂ, ਇਹ ਇਹਨਾਂ ਗੱਲਾਂ ਕਰਕੇ ਹੀ ਆਪਾਂ ਇੱਕ ਦੁਨਿਆਵੀ ਟੀਚਰ ਰੱਖਣਾ, ਸੰਗਤ ਕਰਨੀ ਉਹਨਾਂ ਟੀਚਰ ਦੀ ਜਿਨ੍ਹਾਂ ਨੂੰ ਗੁਰਬਾਣੀ ਦੇ ਵਿੱਚ ਸੰਤ, ਸਾਧ, ਬ੍ਰਹਮ ਗਿਆਨੀ, ਸਾਧੂ, ਗੁਰਮੁਖ ਕਿਹਾ ਗਿਆ। ਜੇ ਕੋਈ ਜੀਵ ਇਹਨਾਂ ਤੋਂ ਬਿਨਾਂ ਤੁਰੂਗਾ ਤਾਂ ਉਹ ਆਪਣੇ ਸਰੀਰ ਦਾ ਨੁਕਸਾਨ ਜ਼ਰੂਰ ਕਰਾਊਗਾ, ਜਾਂ ਫਿਰ ਉਹ ਨਾਮ ਪ੍ਰਗਟ ਹੋਣ ਤੇ ਜਾਂ ਥੋੜ੍ਹਾ ਜਿਹਾ ਅੰਦਰੋਂ ਬਲ ਆਉਣ ਤੇ ਰਿੱਧੀਆਂ ਸਿੱਧੀਆਂ 'ਚ ਪੈ ਜਾਊਗਾ, ਜਿਹੜੀ ਦੁਨੀਆਦਾਰੀ ਦੀ ਬੱਲੇ ਬੱਲੇ ਆ ਉਹਦੇ ਵਿੱਚ ਫਸ ਜਾਊਗਾ। ਉਹਦੇ ਵਿੱਚ ਕੀ ਹੁੰਦਾ ਹੈ ਕਿ ਨਾਮ ਅਭਿਆਸੀ ਦਾ ਜਿਹੜਾ ਖੁਦ ਦਾ ਖਜ਼ਾਨਾ ਜਮ੍ਹਾਂ ਕੀਤਾ ਹੁੰਦਾ ਉਹ ਕਿਤੇ ਨਾ ਕਿਤੇ ਜਾ ਕੇ ਖਤਮ ਹੋ ਜਾਂਦਾ। ਹੁਣ ਜੋ ਇਹ ਭੈਣ ਜੀ ਦੱਸਦੇ ਆ ਕਿ ਜਦੋਂ ਇਹਨਾਂ ਦੀ ਸੁਰਤੀ ਉੱਪਰ ਜਾਂਦੀ ਆ ਤਾਂ ਉਹ ਸਾਹ ਰੁਕਦਾ। ਵਾਹਿਗੁਰੂ ਦੇਖੋ, ਸੁਰਤੀ ਨੇ ਤਾਂ ਉੱਪਰ ਜਾਣਾ ਹੀ ਜਾਣਾ ਆ, ਹਨਾ? ਸੁਰਤੀ ਨੇ ਉੱਪਰ ਨੂੰ ਫਲੋ ਕਰਨਾ ਹੀ ਕਰਨਾ ਆ। ਤੇ ਇਹ ਜੋ ਵੀ ਹੈਗਾ ਆ ਵੀ ਆਪਣੇ ਜਿਹੜੇ ਸਵਾਸ ਵੀ ਚੱਲਦੇ ਆ, ਉਹ ਮਾਲਕ ਨੇ ਇੱਥੇ ਖੇਡ ਰਚਿਆ ਹੋਇਆ ਆ, ਹਨਾ? ਤੇ ਸੁਰਤੀ ਜਾਂਦੀ ਤੋਂ ਉੱਪਰ। ਮਹਾਰਾਜ ਕਹਿੰਦੇ ਚੌਥੇ ਪਦ ਦੇ ਵਿੱਚ ਜਾਣਾ ਸੁਰਤੀ ਨੇ। ਜਦੋਂ ਸੁਰਤੀ ਉੱਪਰ ਜਾਂਦੀ ਆ ਤਾਂ ਇਹਨੇ ਪੌਣ ਨੂੰ ਛੱਡਣਾ। ਹੁਣ ਪੌਣ ਨੂੰ ਜੇ ਆਪਾਂ ਡਾਇਰੈਕਟ ਇੱਦਾਂ ਛਡਾਉਣ ਦੀ ਕੋਸ਼ਿਸ਼ ਕਰਾਂਗੇ ਆਪਣੇ ਮਨ ਮਤ ਕਹਿ ਲਓ ਜਾਂ ਬਿਨਾਂ ਸੰਤਾਂ ਸਾਧਾਂ ਦੀ ਸੰਗਤ ਤੋਂ ਬਿਨਾਂ, ਤਾਂ ਸਾਨੂੰ ਕੁਝ ਪਤਾ ਨਹੀਂ ਲੱਗਣਾ ਕਿ ਅਸੀਂ ਇਹ ਪੌਣ ਨੂੰ ਕਿਵੇਂ ਛੱਡਣਾ ਹੈ। ਪੌਣ ਨੂੰ ਜਿਹੜਾ ਛੱਡਣਾ ਹੈ ਉਹ ਬੜਾ ਸਹਿਜ ਸੁਭਾਏ। ਪਹਿਲਾਂ ਤਾਂ ਸਵਾਸ ਗਰਾਸ ਸਿਮਰਨ ਪਰਪੱਕ ਕਰਨਾ, ਉੱਠਦਿਆਂ ਬੈਠਦਿਆਂ ਆਪਾਂ ਸਿਮਰਨ ਕਰੀ ਜਾਣਾ। ਕੁਝ ਖਾਣ ਪੀਣ ਲੱਗੇ ਆ, ਕੋਈ ਕੰਮ ਕਰਦੇ ਆ, ਤੇ ਸਿਮਰਨ ਆਪਾਂ ਜ਼ਰੂਰ ਕਰਨਾ। ਰਸਨਾ ਤੇ ਸਾਡੇ ਸਿਮਰਨ ਰਹਿਣਾ ਚਾਹੀਦਾ, ਵਾਹਿਗੁਰੂ ਵਾਹਿਗੁਰੂ। ਦੋ ਹਿੱਸਿਆਂ ਵਿੱਚ ਕੀਤਾ ਗਿਆ ਸਿਮਰਨ ਬਹੁਤ ਜਲਦੀ ਅੰਦਰ ਉਤਰ ਜਾਂਦਾ, ਮਨ ਦੇ ਐ ਨੂੰ ਹਿਰਦੇ ਵਿੱਚ ਚਲਾ ਜਾਂਦਾ ਹੈ। ਸੋ ਗੁਰਮੁਖ ਪਿਆਰਿਓ, ਵੀ ਇਹ ਜਿਹੜਾ ਖੇਡ ਆ, ਇਹ ਸੰਤਾਂ ਸਾਧਾਂ ਦੀ ਜੋ ਸੰਗਤ ਆ ਉਹ ਤੋਂ ਬਿਨਾਂ ਨਹੀਂ ਖੇਡਣਾ ਚਾਹੀਦਾ। ਅਸੀਂ ਤਾਂ ਅੱਜ ਤੱਕ ਜਿੰਨੇ ਵੀ ਨਾਮ ਅਭਿਆਸੀ ਵੇਖੇ ਆ, ਜਿਹੜੇ ਸੰਤਾਂ ਸਾਧਾਂ ਦੀ ਗੁਰਮੁਖਾਂ ਦੀ ਸੰਗਤ ਤੋਂ ਬਿਨਾਂ ਚੱਲੇ ਆ, ਉਹ ਜਾਂ ਤਾਂ ਪ੍ਰੋਪਰ ਪਹੁੰਚਦੇ ਨਹੀਂ ਹੈ, ਜਾਂ ਫਿਰ ਰਿੱਧੀਆਂ ਸਿੱਧੀਆਂ 'ਚ ਪੈ ਜਾਂਦੇ, ਜਾਂ ਨਾਮ ਅਭਿਆਸ ਸ਼ੁਰੂ ਕਰਕੇ ਜਦੋਂ ਕੋਈ ਇੱਦਾਂ ਦੀ ਖੇਡ ਬਣਨ ਲੱਗਦੀ ਹੈ ਜਿੱਥੇ ਡਰ ਲੱਗਦਾ ਹੈ ਨਾ, ਅਤੇ ਕਿਉਂਕਿ ਕਾਲ ਵੀ ਕਈ ਤਰੀਕਿਆਂ ਦੇ ਨਾਲ ਰੋਕਦਾ ਆ। ਜਿਵੇਂ ਆਪਾਂ ਇੱਕ ਭੈਣ ਜੀ ਦਾ ਉਹ ਪ੍ਰੈਕਟੀਕਲ ਸੀਗਾ, ਆਪਾਂ ਹੁਣ ਇੱਕ ਦੋ ਦਿਨ ਪਹਿਲਾਂ ਪਾਇਆ ਆ ਕਿ ਉਹ ਰਾਤ ਨੂੰ ਜਦੋਂ ਸੁੱਤੇ ਪਏ ਆ ਤਾਂ ਉਹਨਾਂ ਨੂੰ ਇੱਦਾਂ ਲੱਗਿਆ, ਮਤਲਬ ਉਹਨਾਂ ਨੇ ਵੇਖਿਆ ਕਿ ਕੋਲ ਕੋਈ ਉੱਚੇ ਲੰਮੇ ਕਾਲੇ ਕੱਦ ਵਾਲਾ ਲੰਮਾ ਚੌੜਾ ਕੋਈ ਜੀਵ ਉਹਨਾਂ ਦੇ ਉੱਪਰ ਆ ਕੇ ਇੱਧਰ ਬੈਠ ਗਿਆ। ਸੋ ਕਾਲ ਕਈ ਤਰੀਕਿਆਂ ਦੇ ਨਾਲ ਨਾਮ ਅਭਿਆਸੀਆਂ ਨੂੰ ਰੋਕਦਾ ਆ ਵੀ ਇਸ ਮਾਰਗ ਤੋਂ ਇਹ ਡਰ ਜਾਣ, ਪਿੱਛੇ ਚੱਲ ਜਾਣ, ਹੈ ਨਾ। ਸੋ ਜਿਹੜੇ ਗੁਰਮੁਖ ਹੁੰਦੇ ਆ ਉਹ ਆਪਾਂ ਨੂੰ ਸਾਰੀ ਖੇਡ ਸਮਝਾਉਂਦੇ ਆ, ਮਾਲਕ ਦੇ ਉੱਤੇ, ਗੁਰਬਾਣੀ ਦੇ ਉੱਤੇ, ਗੁਰੂ ਸਾਹਿਬ ਜੀ ਉੱਤੇ ਭਰੋਸਾ ਬਣਾਉਂਦੇ ਆ ਵੀ ਤੁਸੀਂ ਗੁਰਬਾਣੀ 'ਤੇ ਪੂਰਾ ਭਰੋਸਾ ਰੱਖੋ ਵੀ ਜੋ ਗੁਰਬਾਣੀ ਦੇ ਵਿੱਚ ਇੱਕ ਇੱਕ ਪੰਕਤੀ ਦੱਸੀ ਗਈ ਆ ਕਿ ਜੀਵ ਦੇ ਨਾਲ ਆਹ ਕੁਝ ਹੁੰਦਾ ਆ, ਅਤੇ ਇਹ ਤੋਂ ਇਲਾਵਾ ਹੋਰ ਜਿੰਨਾ ਕੁਝ ਵੀ ਗੁਰਬਾਣੀ 'ਚ ਦੱਸਿਆ, ਉਹ ਕਹਿੰਦੇ ਇੱਕ ਇੱਕ ਪੰਕਤੀ ਪੂਰੀ ਸੱਚਾਈ 'ਤੇ ਲਿਖੀ ਗਈ ਆ, ਇਹ ਨਹੀਂ ਵੀ ਉੱਦੇ ਲਿਖ ਦਿੱਤੀ ਗਈ ਆ, ਬੜੀ ਸੱਚਾਈ 'ਤੇ ਲਿਖੀ ਗਈ ਆ। ਤਾਂ ਕਰਕੇ ਵਾਹਿਗੁਰੂ ਸੰਤਾਂ ਸਾਧਾਂ ਦੀ ਸੰਗਤ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਜੇ ਇਹ ਭੈਣ ਜੀ ਉਹਨਾਂ ਨੇ ਸੰਤਾਂ ਸਾਧਾਂ ਦੀ ਗੁਰਮੁਖਾਂ ਦੀ ਸੰਗਤ ਕੀਤੀ ਹੁੰਦੀ ਤਾਂ ਇਹਨਾਂ ਨੂੰ ਪਤਾ ਲੱਗਦਾ ਵੀ ਮਨ ਜਿਹੜਾ ਆ ਵਿਚਾਰਾਂ ਦੇ ਵਿੱਚ ਜਦੋਂ ਉਦੋਂ ਪੌਣ ਦੇ ਵਿੱਚ ਆ, ਸਵਾਸਾਂ ਦੇ ਵਿੱਚ ਆ, ਅਤੇ ਜਦੋਂ ਆਪਾਂ ਸਿਮਰਨ ਕਰਦੇ ਆ ਇਹ ਸਹਿਜ 'ਚ ਜਾਂਦਾ ਆ, ਇਹਦੇ ਵਿਚਾਰ ਘੱਟ ਜਾਂਦੇ ਆ, ਅਤੇ ਜਦੋਂ ਉਹ ਸ਼ਬਦ ਦੇ ਨਾਲ ਮਿਲਣ ਲੱਗਦਾ ਆ ਤਾਂ ਉਹ ਕੀ ਹੁੰਦਾ ਹੈ ਕਿ ਮਨ ਇਸ ਇਲਾਕੇ ਨੂੰ ਛੱਡਦਾ ਆ। ਜਿੱਦਾਂ ਆਪਾਂ ਰਾਤ ਨੂੰ ਸੌਣ ਲੱਗੇ ਸਹਿਜ ਸੁਭਾਅ ਆਪਾਂ ਰਾਤ ਨੂੰ ਵੀ ਛੱਡਦੇ ਹਾਂ, ਪਰ ਉਹ ਦੇਖ ਲਓ ਸਹਿਜ ਸੁਭਾਅ ਮਾਲਕ ਆਪਣੇ ਛਡਾ ਦਿੰਦੇ, ਆਪਾਂ ਨੂੰ ਕਦੀ ਅੱਜ ਤੱਕ ਮਹਿਸੂਸ ਹੀ ਨਹੀਂ ਹੋਇਆ ਕਿ ਮਨ ਜਿਹੜਾ ਆ ਉਹ ਇਸ ਦੇਹੀ ਦੇ ਵਿੱਚੋਂ ਨਿਕਲ ਗਿਆ, ਹੈ ਨਾ। ਸੋ ਵਾਹਿਗੁਰੂ ਇਹ ਬੜੀਆਂ ਅਗਲੀਆਂ ਖੇਡਾਂ ਨੇ, ਤੁਹਾਡਾ ਜਿਹੜਾ simran practical ਹੈ ਉਹ ਬਹੁਤ ਵਧੀਆ ਜਾ ਰਿਹਾ। ਤੁਸੀਂ ਇਹ ਵੀ ਕਹਿ ਰਹੇ ਹੋ ਕਿ ਸ਼ਬਦ ਉੱਚੀ ਹੋ ਜਾਂਦੇ, ਜਦੋਂ ਸਾਡੇ ਮਨ ਦੇ ਵਿਚਾਰ ਘੱਟ ਜਾਂਦੇ ਤਾਂ ਸ਼ਬਦ ਇਹ ਉੱਚੀ ਹੁੰਦੇ ਆ, ਬਹੁਤ ਜ਼ਿਆਦਾ ਉੱਚੀ ਹੋ ਜਾਂਦੇ ਆ। ਸੋ ਤੁਸੀਂ ਜਿੱਥੇ ਵੀ ਰਹਿੰਦੇ ਆ, ਤੁਸੀਂ ਆਪਣੀ ਕੋਈ ਲੋਕੇਸ਼ਨ ਤਾਂ ਦੱਸੀ ਨਹੀਂ, ਜਿੱਥੇ ਵੀ ਤੁਸੀਂ ਰਹਿੰਦੇ ਆ ਉੱਥੇ ਗੁਰਮੁਖ ਪਿਆਰਿਆਂ ਦੀ ਸੰਗਤ ਕਰੋ, ਜਿਹੜੇ ਪਹੁੰਚੇ ਹੋਏ ਗੁਰਮੁਖ ਆ, ਜਿਨ੍ਹਾਂ ਦੇ ਪ੍ਰੈਕਟੀਕਲ ਹੋਏ ਆ, ਹੈ ਨਾ। ਆਪਾਂ ਤਾਂ ਹਜੇ ਸਟੂਡੈਂਟ ਆ, ਸੋ ਆਪਾਂ ਜਿੰਨਾ ਕੁ ਮਾਲਕ ਨੇ ਬੁਲਵਾਉਣਾ ਸੀ, ਉਹ ਬੇਨਤੀ ਆਪਾਂ ਤੁਹਾਨੂੰ ਕਰਦੇ ਹਾਂ ਕਿ ਤੁਸੀਂ ਗੁਰਮੁਖਾਂ ਦੀ ਸੰਗਤ ਜ਼ਰੂਰ ਕਰੋ, ਕਿਉਂ ਗੁਰਬਾਣੀ ਦੇ ਵਿੱਚ ਵੀ ਸਾਨੂੰ ਦੱਸਿਆ ਆ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਵੀ ਤੁਸੀਂ ਸੰਤਾਂ ਸਾਧਾਂ ਦੀ ਸੰਗਤ ਕਰੋ, ਪਹੁੰਚੇ ਹੋਏ ਸੰਤਾਂ ਸਾਧਾਂ ਦੀ ਤੁਸੀਂ ਪਹਿਲਾਂ ਆਪ ਪਹਿਚਾਣ ਕਰੋ ਵੀ ਇਹ ਪਹੁੰਚੇ ਹੋਏ ਆ, ਉਸ ਤੋਂ ਬਾਅਦ ਉਹਨਾਂ ਦੀ ਸੰਗਤ ਸ਼ੁਰੂ ਕਰ ਦਿਓ। ਜਦੋਂ ਆਪਾਂ ਸੰਗਤ ਸ਼ੁਰੂ ਕਰਦੇ ਹਾਂ ਤੇ ਉਹ ਜਦੋਂ ਸੱਚ ਦਾ ਪ੍ਰਚਾਰ ਕਰਦੇ ਆ ਤਾਂ ਉਹ ਆਪਾਂ ਨੂੰ ਉਹ ਦੇਖਦੇ ਆ ਕਿ ਇਹ ਨਾਮ ਅਭਿਆਸੀ ਜਿਹੜਾ ਆਇਆ ਆ, ਇਹਨੂੰ ਆਪਾਂ ਹੁਣ ਇਹ ਕੈਸ ਲੈਵਲ 'ਤੇ ਕੈਸ ਅਵਸਥਾ 'ਤੇ ਬੈਠਾ ਆ, ਇਹਨੂੰ ਹੁਣ ਆਪਾਂ ਅਗਲਾ ਰਾਹ ਦੱਸ ਦਈਏ। ਸੋ ਇਸ ਤਰੀਕੇ ਵਾਹਿਗੁਰੂ ਜੀ ਇਹ ਤੁਹਾਡਾ ਜਿਹੜਾ ਵਾਹਿਗੁਰੂ practical ਆ, ਬੜਾ ਸੋਹਣਾ practical ਆ, ਬਹੁਤ ਵਧੀਆ, ਡਰਨ ਦੀ ਲੋੜ ਨਹੀਂ ਹੈ। ਬਸ ਇੱਥੇ ਸਾਨੂੰ ਥੋੜ੍ਹਾ ਜਿਹਾ ਗਿਆਨ ਹੋਣਾ ਜ਼ਰੂਰੀ ਆ ਕਿ ਇਹ ਜਿਹੜਾ ਸਾਹ ਰੁਕਦਾ ਆ ਕਿਉਂ ਰੁਕਦਾ ਆ, ਤੇ ਇੱਥੋਂ ਜਿਹੜਾ ਮਨ ਨੇ ਉਹ ਛੱਡਣਾ ਆ ਉਹ ਕਿਵੇਂ ਛੱਡਣਾ ਆ, ਹਨਾ, ਅਗਲਾ ਜਿਹੜਾ ਰਾਹ ਸ਼ੁਰੂ ਕਰਨਾ ਆ। ਸੇ ਤੋ ਇਹ ਜਿਹੜਾ ਆ ਇਹ ਸੰਗਤ ਦੇ ਨਾਲ ਹੀ ਹੋਣਾ ਆ। ਜੇ ਤੁਸੀਂ ਆਪ ਮੁਹਾਰੇ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਡਰ ਵੀ ਲੱਗੇਗਾ ਤੇ ਕੋਈ ਨਾ ਕੋਈ ਸਰੀਰ ਦਾ ਨੁਕਸਾਨ ਵੀ ਹੋ ਸਕਦਾ ਨਾ। ਸੋ ਇਹ ਸਰੀਰ ਦਾ ਕੋਈ ਨੁਕਸਾਨ ਨਾ ਹੋਵੇ, ਤੁਸੀਂ ਸੰਗਤ ਕਰੋ। ਅਸੀਂ ਤਾਂ ਤੁਹਾਨੂੰ ਇਹੀ ਕਵਾਂਗੇ। ਤੇ ਜਿੰਨੇ ਵੀ ਹੋਰ ਭੈਣ ਭਰਾ ਆਪਣੇ ਲਾਈਵ ਦੇਖਦੇ ਪਏ ਆ, ਦੇਖੋ ਵਾਹਿਗੁਰੂ ਕੋਈ ਸੰਗਣ ਵਾਲੀ ਗੱਲ ਨਹੀਂ ਹੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਗੁਰੂ ਜੀ ਗੁਰੂ ਜੀ ਨੇ। ਆਪਾਂ ਰੋਜ਼ਾਨਾ ਬਾਣੀ ਪੜ੍ਹਦੇ ਹਾਂ, ਵੇਖਦੇ ਹਾਂ ਕਿ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾਉਂਦੇ ਆ। ਤੇ ਜੋ practical ਹੋਣਾ ਆ ਉਹ ਜਿਵੇਂ ਕਿ ਕੋਈ ਨਾ ਕੋਈ ਸੰਸਥਾ ਬਣੀ ਆ, ਗੁਰਦੁਆਰਾ ਸਾਹਿਬ ਆ, ਕਿਤੇ ਨਾ ਕਿਤੇ ਕੋਈ ਗੁਰਮੁਖ ਸੱਚ ਦਾ ਪ੍ਰਚਾਰ ਕਰਦੇ ਪਏ ਆ, ਉਹਨਾਂ ਦੀ ਸੰਗਤ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ practical ਹੋਏ ਹੁੰਦੇ ਨੇ, ਫਿਰ ਉਹ ਸਮਝਾਉਂਦੇ ਨੇ ਕਿ ਭਾਈ ਇੱਥੋਂ ਤੁਸੀਂ ਇੱਦਾਂ ਨਹੀਂ ਇੱਦਾਂ ਚੱਲਣਾ ਹੈ, ਹਨਾ। ਸੋ ਵਾਹਿਗੁਰੂ practical ਤੁਹਾਡਾ ਬਹੁਤ ਵਧੀਆ। ਸੋ ਵਾਹਿਗੁਰੂ ਤੁਹਾਨੂੰ ਜੇ ਵੀਡੀਓ ਆਪਣੀ ਵਧੀਆ ਲੱਗਦੀ ਹੋਵੇ, ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਜਿਹੜੇ ਨਿੱਕੇ ਨਿੱਕੇ ਸਵਾਲ ਹੁੰਦੇ ਆ ਆਪਾਂ ਤੁਹਾਡਾ ਜ਼ਿਆਦਾ ਸਮਾਂ ਵੀ ਨਾ ਲਈਏ ਕਿ ਘੰਟਾ ਘੰਟਾ ਬੈਠੇ ਰਹੀਏ, ਹਨਾ। ਤੇ ਕਿਉਂਕਿ ਕਈ ਕੰਮਕਾਰ ਕਰਨੇ ਹੁੰਦੇ ਸਾਰਿਆਂ ਨੇ, ਤੇ ਇੱਕ ਦੋ ਮਿੰਟ ਦੇ ਵਿੱਚ ਹੀ ਆਪਾਂ ਇਹ ਵਿਚਾਰ ਕਰਕੇ ਸਮਾਪਤ ਕਰ ਦਈਦੀ ਹੈ। ਤੁਹਾਨੂੰ ਜੇ ਵਧੀਆ ਲੱਗਦੀ ਹੁੰਦੀ ਤਾਂ ਤੁਸੀਂ ਅੱਗੇ ਹੋਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਮਾਲਕ ਕਿਰਪਾ ਕਰਦੇ ਨੇ, ਮਾਲਕ ਹੀ ਕਿਰਪਾ ਕਰਦੇ ਨੇ ਕਿ ਇਹ ਜਿਹੜੇ ਛੋਟੇ ਛੋਟੇ ਸਵਾਲ ਹੁੰਦੇ ਆ, ਵਿਚਾਰ ਹੁੰਦੇ ਆ, ਆਪਾਂ ਇਸ ਤਰੀਕੇ ਲਾਈਵ ਆ ਕੇ ਇਹਨਾਂ ਨੂੰ ਕਲੀਅਰ ਕਰ ਲੈਂਦੇ ਆ ਨਾ ਵੀ ਕਿਸ ਤਰੀਕੇ ਹੋਣਾ ਚਾਹੀਦਾ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।